ਸਟੇ ਤੋਂ ਬਾਅਦ ਜਦੋਂ ਜੱਜ ਸਾਹਿਬ ਨੇ ਪੇਸ਼ ਹੋਏ, ਜੱਜ ਸਾਹਿਬ ਨੂੰ ਆਖਿਆ ਵੀ ਜੱਜ ਸਾਹਿਬ ਰਜਿਸਟਰੀ ਲਿਆਓ ਇਸ ਥਾਂ ਦੀ, ਜਿਸ ਥਾਂ ਦਾ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਜੀ। ਰਜਿਸਟਰੀ ਜਦੋਂ ਮੰਗੀ, ਇਹਨਾਂ ਨੇ ਬਿਆਨ ਦਿੱਤੇ ਵੀ ਸਾਡੀ ਰਜਿਸਟਰੀ ਉਹ ਚੂਹੇ ਖਾ ਚੁੱਕੇ ਨੇ।
ਸੁਖਵਿੰਦਰ ਸਿੰਘ ਨੇ ਉਹ ਥਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਵਾ, ਕਬਜ਼ਾ ਸਾਡਾ ਵਾ।
ਪਰ ਪਟਵਾਰੀ ਇਸ ਗੱਲ ਵੱਲ ਆਉਣ ਨਹੀਂ ਡਿਆ ਵੀ ਮੈਂ ਦਰੁਸਤੀ ਨਹੀਂ ਕਰ ਸਕਦਾ, ਕਿਉਂਕਿ ਉਹ ਗੁਰਬਚਨ ਹੁਣਾਂ ਸੁਖਵਿੰਦਰ ਸਿੰਘ ਦੇ ਨਾਲ ਐਡਾ ਕੁ ਘਿਓ ਖਿਚੜੀ ਹੋ ਚੁੱਕਾ ਨਾ ਵੀ ਬਹੁਤ ਹੱਦੋਂ ਵੱਧ ਹੀ।
ਇਹ ਸਾਨੂੰ ਬਾਰ-ਬਾਰ ਧਮਕੀਆਂ ਦਿੰਦਾ ਵਾ ਵੀ ਜਿੱਥੇ ਜ਼ੋਰ ਲਾਉਣਾ ਲਾ ਲਓ, ਨਾ ਕੋਈ ਜਿੱਥੇ ਲਾਉਣਾ ਜ਼ੋਰ ਲਾ, ਤੁਹਾਨੂੰ ਪਲਾਟ ਨਹੀਂ ਮੈਂ ਦੇਣਾ ਤੇ ਨਾ ਵੰਡ ਦੇਣਾ ਤਾਂ।
ਇਹ ਚਾਚੇ ਦਾ ਮੁੰਡਾ ਸੁਖਵਿੰਦਰ ਸਿੰਘ, ਜਿਹੜਾ ਮੇਰੇ ਨਾਲ ਜਗ੍ਹਾ ਸਾਂਝੀ ਲੈ ਲਿਆ ਸੀ, ਸੱਤ ਲੱਖ ਰੁਪਈਆ ਉਹਨੇ ਬਿਆਨਾ ਦਿੱਤਾ, ਚਾਰ ਲੱਖ ਰੁਪਈਆ ਮੈਂ ਦਿੱਤਾ ਸੀ।
ਹੂੰ
ਉਹ ਆਪਣੇ ਘਰ ਦਾ ਲੋਨ ਕਰਾਉਣ ਲੱਗਾ ਤੇ ਉਹਦੇ ਵਿੱਚੋਂ ਲੋਨ ਵਾਲਿਆਂ ਨੇ ਦੱਸਿਆ ਵੀ ਤੇਰੇ ਘਰ ਦੀ ਰਜਿਸਟਰੀ ਕਨਾਲ ਦੀ ਆ, ਪਰ ਫਰਦ 'ਚ ਤੇਰੇ ਚੌਦਾਂ ਮਰਲੇ ਵੱਧ ਬੋਲਣ ਡਿਆ।
ਹੂੰ
ਉਹਨੇ ਇਸ ਚੀਜ਼ ਦਾ ਫਾਇਦਾ ਚੁੱਕ ਕੇ ਤੇ ਕੋਰਟ ਦੇ ਵਿੱਚ ਜਾ ਕੇ ਆਪਣਾ ਸੱਤ ਲੱਖ ਜਿਹੜਾ ਉਹਨਾਂ ਨੇ ਰਾਤ ਜਾ ਕੇ ਬਾਊ ਜੀ ਉਹਨਾਂ ਕੋਲ ਵਾਪਸ ਲੈਣ ਦਾ, ਜਿਹਦੇ ਉੱਤੇ ਆਪਣੇ ਹੱਥੀਂ ਦਸਤਖਤ ਕਰਕੇ ਆਇਆ ਵੀ ਮੈਂ ਸੱਤ ਲੱਖ ਵਾਪਸ ਲੈ ਜਾਣਾ, ਸਨ ਆਫ ਗੁਰਬਚਨ ਸਿੰਘ,
ਇਹ ਸਭ ਤੋਂ ਵਾਪਸ
ਹੂੰ
ਵਿਰਸਾ ਸਿੰਘ ਗਵਾਹ, ਜਿਹਦੀ ਹੁਣ ਵਕਤ ਡੈਥ ਹੋ ਚੁੱਕੀ ਹੈ ਦੋ ਕੁ ਮਹੀਨੇ ਪਹਿਲਾਂ।
ਹੂੰ
ਉਸ ਤੋਂ ਬਾਅਦ ਜਦੋਂ ਇਹਨੇ ਪੈਸੇ ਵਾਪਸ ਲੈਂਦੇ ਨੇ, ਇਹ ਜਾ ਕੇ ਮਾਨਯੋਗ ਅਦਾਲਤ ਦੇ ਵਿੱਚੋਂ ਆਪਣਾ ਸਟੇ ਲੈ ਆ ਜਗ੍ਹਾ ਦਾ, ਸਟੇ ਲੈ ਆ ਤੇ ਜਗ੍ਹਾ ਦੇ ਜੱਜ ਸਾਹਿਬ ਨੇ ਇਹਨਾਂ ਨੂੰ ਆਖਿਆ ਵੀ ਤੁਸੀਂ ਆਪਣੀ ਰਜਿਸਟਰੀ ਪੇਸ਼ ਕਰੋ, ਫਰਦ ਨਾ ਲਾਓ, ਰਜਿਸਟਰੀ ਪੇਸ਼ ਕਰੋ।
ਹੂੰ ਹੂੰ
ਰਜਿਸਟਰੀ ਆਂਦੀ ਵੀ ਸਾਡੇ ਚੂਹੇ ਖਾ ਗਏ।
ਹੂੰ
ਚੂਹੇ ਖਾਣ ਤੋਂ ਬਾਅਦ ਉਹਨਾਂ ਆਖਿਆ ਵੀ ਅੰਦਰੋਂ ਨਿਕਲ ਜੂਗੀ, ਅੰਦਰੋਂ ਇਹਨਾਂ ਦੀ ਰਜਿਸਟਰੀ ਕੋਈ ਨਹੀਂ ਨਿਕਲੀ, ਉਹ ਸਟੇ ਟੁੱਟ ਗਿਆ। ਸਟੇ ਟੁੱਟ ਗਿਆ, ਫਿਰ ਫਿਰ ਉਹ ਰਜਿਸਟਰੀ ਵੀ ਲਾਈ ਨਾਲ, ਫਿਰ ਇਹਨਾਂ
ਕਢਾਈ ਹਿਸਟਰੀ ਕਢਾਈ ਨਾਲ ਦੋ ਚੰਗਾ ਜੀ।
ਇੱਕ ਮਿੰਟ।
ਦੋ ਸੌ ਚਾਰ ਦਾ ਜੀ। ਫਿਰ ਇਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਇਹ ਰਿਟ ਪਾ ਦਿੱਤੀ ਵੀ ਸਾਡੇ ਨਾਲ ਥੱਲੇ ਧੱਕਾ ਹੋ ਗਿਆ ਜੀ, ਤੁਸੀਂ ਉੱਤੇ ਇਨਸਾਫ ਕਰੋ।
ਹੂੰ
ਉੱਥੋਂ ਮਾਣਯੋਗ ਸਾਹਿਬ ਜੱਜ ਸਾਹਿਬ ਨੇ ਇਹਨਾਂ ਦੇ ਜਿਹੜੀ ਆ ਉਹ ਉਹਦੇ ਉੱਤੋਂ ਵੀ ਇਹਨਾਂ ਨੂੰ ਕੇਸ ਨੂੰ ਰੱਦ ਵਾਸ ਕਰ ਦਿੱਤਾ, ਜਿਹੜਾ ਹਾਈ ਕੋਰਟ ਨੇ ਰੱਦ ਕਰਕੇ ਤਹਿਸੀਲਦਾਰ ਸਾਹਿਬ ਨੂੰ ਮੰਗ ਕੀਤੀ ਵੀ ਤੁਸੀਂ ਇਹਦੀ ਦਰੁਸਤੀ ਕਰੋ।
ਹੂੰ ਹੂੰ
ਤਹਿਸੀਲਦਾਰ ਸਾਹਿਬ ਨੂੰ ਦਰੁਸਤੀ ਦੇ ਆਰਡਰ ਆ ਗਏ ਨੇ। ਤਹਿਸੀਲਦਾਰ ਸਾਹਿਬ ਨੇ ਆ ਵੀਰ ਜੀ, ਮੈਂ ਜਤਿੰਦਰ ਸਿੰਘ ਸਨ of Harbhajan Singh, ਇੱਕ ਖੇਤੀ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜਾ ਕੰਮ ਕਾਰੋਬਾਰ ਕਰਦਾ। ਇੱਕ ਮੇਰੇ ਚਾਚੇ ਦੇ ਨਾਲ ਗੁਰਬਚਨ ਸਿੰਘ, ਬੇਟਾ ਉਹਨਾਂ ਦਾ ਸੁਖਵਿੰਦਰ ਸਿੰਘ, ਜਿਹਦੇ ਨਾਲ ਰਲ ਕੇ ਮੈਂ ਪਲਾਟ ਲੈਣ ਡਿਆ। ਮੈਂ ਆਪਣਾ ਲਿਆ ਸੀ, ਉਹਨਾਂ ਨੂੰ ਨਾਲ ਲਾਇਆ। ਤਿਲਕ ਰਾਜ ਗੰਭੀਰ ਕੋ ਅਸੀਂ ਰਜਿਸਟਰੀ ਕਰਾਉਣੀ ਸੀ, ਜਿਨ੍ਹਾਂ ਨੂੰ ਅਸੀਂ ਬਿਆਨਾ ਦਿੱਤਾ। ਸੱਤ ਲੱਖ ਚਾਚੇ ਦੇ ਮੁੰਡੇ ਨੇ ਸੁਖਵਿੰਦਰ ਸਿੰਘ ਨੇ ਦਿੱਤਾ, ਚਾਰ ਲੱਖ ਮੈਂ ਦਿੱਤਾ ਇਹਨਾਂ ਨੂੰ ਬਿਆਨਾ। ਸਾਲ ਇੱਕ ਪੈਸੇ ਪਏ ਰਹੇ ਆ, ਦੋ ਸਾਲ। ਦੋ ਸਾਲ ਪਾਉਣ ਤੋਂ ਬਾਅਦ ਉਹ ਘਰ ਦਾ ਲੋਨ ਲੈਣ ਲੱਗੇ ਵੀ ਅਸੀਂ ਘਰ ਦਾ ਲੋਨ ਲੈ ਕੇ ਫਿਰ ਰਜਿਸਟਰੀ ਕਰਾਉਣੀ ਆ। ਘਰ ਦਾ ਲੋਨ ਦੇ ਲੈਣ ਤੋਂ ਬਾਅਦ ਜਦੋਂ ਉਹਨਾਂ ਨੇ ਲੋਨ ਵਾਲਿਆਂ ਨੇ ਦੱਸਿਆ ਵੀ ਭਾਜੀ ਤੁਹਾਡੀ ਕਨਾਲ ਦੀ ਰਜਿਸਟਰੀ ਆ, ਪਰ ਚੌਦਾਂ ਮਰਲੇ ਫਰਦ 'ਚ ਵੱਧ ਬੋਲਣ ਡਏ ਆ, ਉਹਦਾ ਉਹਨਾਂ ਨਜਾਇਜ਼ ਫਾਇਦਾ ਚੁੱਕ ਕੇ ਆਪਣੇ ਪੈਸੇ ਵਾਪਸ ਲੈਣ ਦੇ ਸੱਤ ਲੱਖ ਰੁਪਈਆ ਵੀ ਅਸੀਂ ਕੋਈ ਪੈਸੇ ਨਹੀਂ ਵੰਡੇ, ਅਸੀਂ ਰਜਿਸਟਰੀ ਕਰਾ ਨਹੀਂ ਸਕਦੇ। ਰਜਿਸਟਰੀ ਪੈਸੇ ਵਾਪਸ ਲਏ, ਸਾਨੂੰ ਫਿਰ ਗੁਰਬਚਨ ਸਿੰਘ ਨਾਲ ਪਾ ਕੇ ਗਵਾਹ ਪਾ ਕੇ ਵਿਰਸਾ ਸੋਂ ਜਿਹਦੀ ਹੁਣ ਡੈਥ ਹੋ ਚੁੱਕੀ ਆ, ਲੈ ਇਹ ਪੈਸੇ। ਪੈਸੇ ਲਿਆਉਣ ਤੋਂ ਬਾਅਦ ਇਹਨਾਂ ਮਾਣਯੋਗ ਅਦਾਲਤ AMRITSAR ਦੇ ਵਿੱਚ ਕੇਸ ਲਾ ਕੇ ਸਟੇ ਲੈ ਲਿਆ।
ਸਟੇ ਤੋਂ ਬਾਅਦ ਜਦੋਂ ਜੱਜ ਸਾਹਿਬ ਨੇ ਪੇਸ਼ ਹੋਏ, ਜੱਜ ਸਾਹਿਬ ਨੂੰ ਆਖਿਆ ਵੀ ਜੱਜ ਸਾਹਿਬ, ਰਜਿਸਟਰੀ ਲਿਆਓ ਇਸ ਥਾਂ ਦੀ, ਜਿਸ ਥਾਂ ਦਾ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਜੀ। ਰਜਿਸਟਰੀ ਜਦੋਂ ਮੰਗੀ, ਇਹਨਾਂ ਨੇ ਬਿਆਨ ਦਿੱਤੇ ਵੀ ਸਾਡੀ ਰਜਿਸਟਰੀ ਉਹ ਚੂਹੇ ਖਾ ਚੁੱਕੇ ਨੇ। ਉਹਨਾਂ ਆਖਿਆ ਵੀ ਚੂਹੇ ਖਾ ਚੁੱਕੇ ਨੇ, ਅੰਦਰੋਂ ਨਿਕਲ ਜੂ, ਪਰ ਅੰਦਰੋਂ ਨਿਕਲੀ ਕੋਈ ਨਹੀਂ। ਉਹਨਾਂ ਨੇ ਸਟੇ ਟੁੱਟ ਗਈ, ਕੇਸ ਰੱਦਮਸ ਹੋ ਗਿਆ, ਡਿਸਮਿਸ। ਇਸ ਤੋਂ ਬਾਅਦ ਇਹ ਹਾਈ ਕੋਰਟ ਚਲ ਗਏ। ਹਾਈ ਕੋਰਟ 'ਚ ਜਾ ਕੇ ਵੀ ਇਹਨਾਂ ਨੇ ਤਹਿਸੀਲਦਾਰ ਦਾ ਨਾਂ ਪਾਤਾ, ਕਾਨੂੰਗਣੀ ਦਾ ਪਾਤਾ, ਡੀਸੀ ਸਾਹਿਬ ਦਾ ਪਾਤਾ ਜੀ, ਸਾਡੇ ਨਾਲ ਸਾਰੇ ਧੱਕਿਆ ਕਰਨ ਡਏ ਆ। ਪਰ ਉਹ ਮਾਨਯੋਗ ਸਾਹਿਬ ਜਿਹੜੇ ਜਿੰਨੇ ਡੀਸੀ ਸਾਹਿਬ ਉਹ ਨਿਆਂ ਕਰਨ ਡਏ ਸੀ। ਉਹਨਾਂ ਨੇ ਜਦੋਂ ਕੇਸ ਦੀ ਪੂਰੀ ਤਹਿ ਤੱਕ ਗਏ, ਰਿਜ਼ਲਟ ਕੱਢਿਆ, ਉਹਨਾਂ ਨੇ ਡਿਸਮਿਸ ਕਰਨ ਦੇ ਉਸੇ ਵੇਲੇ ਹੀ ਆਰਡਰ ਦੇ ਦਿੱਤੇ। ਹਾਈ ਕੋਰਟ ਨੇ ਆਰਡਰ ਦੇ ਦਿੱਤੇ ਵੀ ਇਹ ਕੇਸ ਜਿਹੜਾ ਰਫਾ ਦਫਾ ਕੀਤਾ ਜਾਵੇ, ਇਸ ਪਲਾਟ ਦਾ ਜਿਹੜਾ ਵੱਧ ਥਾਂ ਚੜਿਆ ਇਹਦੀ ਦਰੁਸਤੀ ਕੀਤੀ ਜਾਵੇ। ਉਹ ਮਾਰਕ ਕੀਤੀ ਤਹਿਸੀਲਦਾਰ ਸਾਹਿਬ ਨੂੰ, ਵੱਡੇ ਤਹਿਸੀਲਦਾਰ ਸਾਹਿਬ ਨੂੰ ਮਾਰਕ ਕੀਤੀ। ਤਹਿਸੀਲਦਾਰ ਸਾਹਿਬ ਨੇ ਮਾਰਕ ਕਰਕੇ ਗਾਂਹ ਪਟਵਾਰੀ ਸਾਹਿਬ ਨੂੰ ਕੀਤੀ ਵੀ ਤੂੰ ਇਹਦੀ ਜਲਦ ਤੋਂ ਜਲਦ ਦਰੁਸਤੀ ਕਰ। ਪਰ ਪਟਵਾਰੀ ਇਸ ਗੱਲ ਵੱਲ ਆਉਣ ਨਹੀਂ ਡਿਆ ਵੀ ਮੈਂ ਦਰੁਸਤੀ ਨਹੀਂ ਕਰ ਸਕਦਾ, ਕਿਉਂਕਿ ਉਹ ਗੁਰਬਚਨ ਹੋਣਾ ਸੁਖਵਿੰਦਰ ਸਿੰਘ ਦੇ ਨਾਲ ਐਡਾ ਕੁ ਘਿਓ ਖਿਚੜੀ ਹੋ ਚੁੱਕਾ ਨਾ ਵੀ ਬਹੁਤ ਹੱਦੋਂ ਵੱਧ ਹੀ। ਇੱਕ ਮੈਂ ਤੁਹਾਡੇ ਜਰੀਏ ਮੀਡੀਆ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਵੀ ਇੱਕ ਬੰਦਾ ਸੀਐਮ ਹਾਊਸ ਦੇ ਵਿੱਚੋਂ ਫੋਨ ਕਰਦਾ, ਦਬਕੇ ਮਾਰਦਾ ਅਫਸਰਾਂ ਨੂੰ ਵੀ ਇਸ ਕੰਮ ਨੂੰ ਸਹੀ ਨਹੀਂ ਜੇ ਕਰਨਾ, ਜਿੱਥੇ ਪਿਆ ਉੱਥੇ ਪਿਆ ਰਹਿਣ ਦਿਓ। ਸੁਖਵਿੰਦਰ ਦੇ ਹੱਕ ਦੀ ਗੱਲ ਕਰਦਾ ਸੀਐਮ ਹਾਊਸ ਦੇ ਵਿੱਚੋਂ। ਮੈਂ ਤੁਹਾਡੇ ਇੱਕ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ ਮਾਨ ਸਾਹਿਬ, ਇਹ ਵੇਖਿਓ ਤੁਹਾਡੇ ਅੰਦਰ ਹੀ ਬੈਠੇ ਜਿਹੜੇ ਬੰਦੇ ਆ ਉਹ ਧੱਕਾ ਕਰਾਉਣ ਡਏ ਜੇ, ਇਹ ਗੱਲ ਨਾ ਕਰਿਓ। ਮੈਂ ਇੱਕ ਹੱਥ ਜੋੜ ਕੇ ਤੁਹਾਡੇ ਅਗਾੜੀ ਬੇਨਤੀ ਕਰਦਾ, ਨਿਆਂ ਹੋਣਾ ਚਾਹੀਦਾ। ਤਹਿਸੀਲਦਾਰ ਵੀ ਝੂਠਾ, ਕੀ ਗੱਲ ਡੀਸੀ ਸਾਹਿਬ ਵੀ ਝੂਠਾ, ਕਾਨੂੰਗਣੀ ਵੀ ਝੂਠੇ, ਜੱਜ ਸਾਹਿਬ ਵੀ ਝੂਠੇ, ਵਕੀਲ ਸਾਹਿਬ ਵੀ ਝੂਠੇ, ਇੱਕ ਸੁਖਵਿੰਦਰ ਸਿੰਘ ਇਕੱਲਾ ਸੱਚਾ ਹੋ ਗਿਆ। ਇਹ ਏਡੀ ਗੱਲ ਨਾ ਕਰੋ। ਚਾਰ ਵਾਰਾਂ ਤਹਿਸੀਲਦਾਰ ਸਾਹਿਬ ਦੀ ਜਿਹੜੀ ਆ ਬਦਲੀ ਹੋ ਚੁੱਕੀ ਹੋਵੇ ਪਟਵਾਰੀ ਦੀ, ਤੇ ਪਟਵਾਰੀ ਉੱਥੋਂ ਬਦਲਿਆ ਨਾ ਜਾਵੇ, ਇਹਦਾ ਕੀ ਕਾਰਨ ਹੈ? ਇਹ ਸੀਐਮ ਹਾਊਸ ਦੇ ਵਿੱਚੋਂ ਕੋਈ ਗਨਮੈਨ ਹੈ ਜਿਹੜਾ ਇਹਨਾਂ ਦਾ ਫੋਨ ਕਰਦਾ, ਜਿਹੜਾ ਇਹਨਾਂ ਦਾ ਕਰੀਬੀ ਦੱਸਿਆ ਜਾਂਦਾ, ਉਹ ਸੁਖਵਿੰਦਰ ਸਿੰਘ ਦੇ ਹੱਕ 'ਚ ਹੀ ਗੱਲ ਕਰਦਾ ਵੀ ਸੁਖਵਿੰਦਰ ਸਿੰਘ ਨੂੰ ਸਹੀ ਜਿੱਥੇ ਲੱਗਿਆ ਕੰਮ ਉੱਥੇ ਰਹਿਣ ਦਿਓ। ਇਹ ਮੈਂ ਮਾਨਜਾ ਸਾਹਿਬ ਨੂੰ ਵੀ ਗੱਲ ਬੇਨਤੀ ਕਰਨਾ ਚਾਹੁੰਦਾ ਵੀ ਇਹ ਨਾ ਕੰਮ ਕੀਤਾ।
ਜੀ। ਜਿਹੜੀ ਜਾਇਦਾਦ ਤੁਸੀਂ ਲਿਆ ਪਲਾਟ, ਉਹ ਪੇਪਰ ਸਹੀ ਨੇ, ਉਹ ਬੌਲੀ ਨੇ?
ਹਾਂਜੀ ਹਾਂਜੀ ਬਿਲਕੁਲ ਪੇਪਰ ਸਹੀ ਨੇ ਜੀ। ਉਹ ਵਰਿੰਦਰ ਹੁਣਾਂ ਦੇ ਇਹਨਾਂ ਦੇ ਕੁੜਮ ਦੇ ਨਾਂ ਸੀ। ਬਿਲਕੁਲ ਉਹਨਾਂ ਗੱਲ ਵੀ ਸਹੀ ਕਿ ਵੀ ਇਹਨਾਂ ਦੀ ਡੈਥ ਹੋ ਚੁੱਕੀ ਆ, ਪਰ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਫੈਮਿਲੀ ਆ, ਬੇਟਾ, ਉਹਨਾਂ ਦੀ ਵਾਈਫ ਹੈ, ਉਹਨਾਂ ਪਾਵਰ ਟੂਨਿੰਗ ਇਹਨਾਂ ਨੂੰ ਦਿੱਤੀ ਹੋਈ ਆ। ਤਿਲਕ ਰਾਜ ਗੰਭੀਰ ਨੂੰ ਪਾਵਰ ਟੂਨਿੰਗ ਦਿੱਤੀ ਆ ਵੀ ਤੁਸੀਂ ਰਜਿਸਟਰੀ ਕਰੋ। ਪਰ ਇਹ ਕਿਸੇ ਦਾ ਵਿੱਚ ਚਾਰ ਮਰਲੇ ਪਲਾਟ ਆ ਅਸ਼ਵਨੀ ਸ਼ਰਮਾ ਦਾ, ਅਸ਼ਵਨੀ ਕੁਮਾਰ ਸ਼ਰਮਾ ਦਾ, ਉਹਦੇ ਵਿੱਚ ਡੰਗਰ ਬੰਨ੍ਹ ਕੇ ਆਪਣਾ ਕਬਜ਼ਾ ਸ਼ੋਅ ਕਰਾਈ ਜਾਂਦੇ ਆ। ਇਹ ਕੋਈ ਨਿੱਕੀ ਮਾੜੀ ਮੋਟੀ ਨਹੀਂ, ਇਹ ਬੜੀ ਵੱਡੀ ਸਾਜ਼ਿਸ਼ ਚਾਲ ਚੱਲੀ ਜਾ ਰਹੀ ਆ, ਜਿਨ੍ਹਾਂ ਦੇ ਥਰੂ ਸੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਗਨਮੈਨ ਜਿਹੜਾ ਬੰਦਾ ਉਹ ਵੀ ਨਾਲ ਰਲਿਆ ਹੋਇਆ। ਪਰ ਉਹ ਜਰੀਆ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਚਾਹੁੰਦਾ ਚਾਹੁੰਦਾ ਵੀ ਉਹਦਾ ਵੀ ਪਰਦਾਫਾਸ਼ ਛੇਤੀ ਕੀਤਾ ਜਾਊ, ਜਿਹੜਾ ਫੋਨ ਕਰਕੇ ਤਹਿਸੀਲਦਾਰਾਂ ਨੂੰ, ਡੀਸੀ ਸਾਹਿਬ ਹੁਣਾਂ ਨੂੰ ਬਾਰ-ਬਾਰ ਇਹ ਗੱਲ ਕਹਿੰਦਾ ਵੀ ਇਹ ਕੰਮ ਨਾ ਕਰੋ, ਇਹਨੂੰ ਜਿੱਥੇ ਪਿਆ ਤੇ ਉੱਥੇ ਪਿਆ ਰਹਿਣ ਦਿਓ।
ਕਿੰਨ- ਕਿੰਨੇ ਕਿੰਨੇ ਪਲਾਟ ਦਾ ਮਰਲੇ ਦਾ?
ਹਾਂਜੀ, ਇਹ ਪਲਾਟ ਜੀ ਸੋਲਾਂ ਮਰਲਿਆਂ ਦਾ, ਜਿਹੜਾ ਚੌਦਾਂ ਮਰਲੇ ਵੱਧ ਚੜਿਆ ਸੀ, ਕਹਿੰਦੇ ਸਾਡਾ ਦੋ ਮਰਲੇ ਹੋਰ ਘਟਣ ਡਿਆ। ਹਾਲਾਂਕਿ ਜੇ ਤੇ ਵਿੱਚੋਂ ਚੜਦਾ, ਪਿਛਲੇ ਬੰਨੇ ਪੈਲੀ ਆ ਉੱਥੋਂ ਚੜਦਾ, ਜਾਂ ਤੇ ਪਟਵਾਰੀ ਆਣ ਕੇ ਦੱਸੇ, ਲਾਈਵ ਹੋ ਕੇ ਦੱਸੇ ਵੀ ਹਾਂ ਇਹਨਾਂ ਦਾ ਪਲਾਟ ਹੀ ਆਏ, ਪਟਵਾਰੀ ਨਿਸ਼ਾਨਦੇਹੀ ਦੇਵੇ। ਵਿੱਚ ਕਿਸੇ ਹੋਰ ਦਾ ਪਲਾਟ ਹੈ ਫਿਰ ਉਹ ਚੜਨਾ ਚਾਹੀਦਾ ਸੀ, ਪਰਲੇ ਬੰਨੇ ਕਿਸੇ ਦਾ ਘਰ ਦੀ ਰਿਹਾਇਸ਼ ਆ ਉਹ ਚੜਨੀ ਚਾਹੀਦੀ, ਮਗਰਲੇ ਬੰਨੇ ਪੈਲੀ ਆ ਉੱਥੋਂ ਚੜਨਾ ਚਾਹੀਦਾ ਸੀ। ਪਰ ਉਹ ਕਿਉਂ ਇੱਕ ਘਰ ਛੱਡ ਕੇ ਟੱਪ ਕੇ ਦੂਜਾ ਘਰ ਦਾ ਨਾਂ ਬੋਲੇ? ਇਹ ਤਾਂ ਸ਼ਰੇਆਮ ਧੱਕਾ ਕਿ ਨਹੀਂ? ਇਹ ਤਾਂ ਸ਼ਰੇਆਮ ਬਹੁਤ ਜ਼ਿਆਦਾ ਧੱਕਾ ਕਰਨ ਡਿਆ।
ਤੁਹਾਡਾ ਚਾਚਾ ਹੀ ਹੈ ਜਿਹੜਾ ਇਹ?
ਹਾਂਜੀ, ਚਾਚੇ ਦਾ ਮੁੰਡਾ ਸੁਖਵਿੰਦਰ ਸਿੰਘ ਬਹੁਤ ਜ਼ਿਆਦਾ ਸ਼ਾਤਰ ਦਿਮਾਗ ਆ, ਆਪਣੇ ਆਪ ਨੂੰ ਇਹ ਥੋੜ੍ਹਾ ਜਿਹਾ ਅਨਪੜ੍ਹ ਦੱਸਦਾ, ਪਰ ਜਿਹੜੀ ਇਹਦੀ ਗੱਲ ਆ ਉਹ ਬਹੁਤ ਦੂਰ ਤੱਕ ਜਿੱਦਾਂ ਵੀ ਵਿੱਚ ਰਲ ਮਿਲ ਕੇ ਖਿਚੜੀ ਘਿਓ ਖਿਚੜੀ ਚੱਲਣ ਡਈ ਆ। ਤੁਸੀਂ ਇੱਥੋਂ ਸਾਬਤ ਲਾਓ ਵੀ ਪਟਵਾਰੀ ਨੇ ਆਪਣੇ ਹੱਥੀਂ ਬਿਆਨ ਕੀਤੇ ਨੇ। ਅੱਛਾ, ਮੈਂ ਮੈਂ ਤੁਹਾਨੂੰ ਵਿਖਾ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪੇਪਰ ਰਾਹੀਂ, ਵੀ ਪਟਵਾਰੀ ਨੇ ਆਪਣੇ ਹੱਥੀਂ ਵਿੱਚ ਲਿਖਿਆ ਵੀ ਮੇਰੇ ਕੋਲ ਗਲਤੀ ਨਾਲ ਵੱਧ ਥਾਂ ਜਿਹੜਾ ਚੜ੍ਹ ਗਿਆ। ਇੱਕ ਉਹਦੇ ਵਿੱਚ ਉਹਨੇ ਪਟਵਾਰੀ ਸਾਹਿਬ ਨੇ ਸਾਈਨ ਵੀ ਕੀਤੇ ਨੇ, ਪਰ ਪਟਵਾਰੀ ਫਿਰ ਵੀ ਇਹ ਦਰੁਸਤੀ ਨਾ ਕਰੇ, ਇਹਦਾ ਤੁਸੀਂ ਕੀ ਸਮਝੋਗੇ?
ਕੀ ਚਾਹੁੰਦੇ ਹੋ?
ਇਹਦਾ ਮੈਂ ਸਾਬ ਚਾਹੁੰਦਾ ਵੀ ਸੱਚ ਜਿਹੜਾ ਨਾ, ਇੱਕ ਮੇਰੇ ਬਾਪ ਦੀ ਵੀ ਇਸੇ ਗਮ ਦੇ ਵਿੱਚ ਡੈਥ ਹੋ ਚੁੱਕੀ ਆ ਪਿਤਾ ਜੀ ਦੀ, ਵੀ ਜਦੋਂ ਚਾਚੇ ਨੇ ਮੇਰੇ ਨੇ ਜਾਂ ਚਾਚੇ ਦੇ ਮੁੰਡੇ ਨੇ ਠੱਗੀ ਕਰ ਲਈ ਨਾ, ਮੈਂ ਤੇ ਆਪਦੀਆਂ ਮੱਝਾਂ ਵੇਚ ਕੇ ਪੈਸੇ ਦਿੱਤੇ ਸੀ, ਘਰੋਂ ਕਿਸੇ ਤਰ੍ਹਾਂ ਦਾ ਮੈਂ ਕੱਢ ਕੇ ਪੈਸੇ ਦਿੱਤੇ, ਪਰ ਉਹ ਮੇਰੇ ਚਾਰ ਲੱਖ ਰੁਪਈਆ ਇੰਨਾ ਕੁ ਪਿਆ। ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਰਜਿਸਟਰੀ ਕਰਨੀ ਆ, ਮੈਂ ਪੈਸੇ ਨਹੀਂ ਲੈਣੇ, ਉਹ ਪੈਸੇ ਵੀ ਲੈ ਆਏ ਵਾਪਸ। ਹੁਣ ਪਟਵਾਰੀ ਸਾਹਿਬ ਜਿਹੜੇ ਆ ਨਾ, ਉਹ ਇਹਨਾਂ ਦੇ ਉੱਤੇ ਜਿਹੜੇ ਆ ਪਟਵਾਰੀ ਸਾਹਿਬ ਨੇ ਸਾਈਨ ਵੀ ਕੀਤੇ ਆ, ਪਰ ਪਟਵਾਰੀ ਇਹ ਗੱਲ ਨੂੰ ਨਿਆਂ ਨਹੀਂ ਕਰਨ ਡਿਆ ਵੀ ਯਾਰ ਦਰੁਸਤੀ ਨਹੀਂ ਕਰਨ ਡਿਆ। ਕਿਉਂ ਨਹੀਂ ਕਰਨ ਡਿਆ ਦਰੁਸਤੀ? ਮੰਗ ਅਸੀਂ ਇਹੋ ਗੌਰਮੈਂਟ ਸਰਕਾਰ ਗਾੜੀ ਕਰਦੇ ਆ, ਬੇਨਤੀ ਆ ਵੀ ਤੁਸੀਂ ਨਿਆਂ ਕਰੋ, ਗੱਲਾਂ ਜਿਹੜੀਆਂ ਨੇ ਪ੍ਰੈਕਟੀਕਲ ਆਣ ਕੇ ਲੇਲ ਦੇ ਉੱਤੇ ਇਹ ਕੀਤਾ ਜਾਵੇ, ਉਹਦੇ ਪਲਾਟ ਦਾ ਜਿਹੜਾ ਵੱਧ ਚੜਿਆ ਥਾਂ ਉਹਦੀ ਦਰੁਸਤੀ ਕੀਤੀ ਜਾਵੇ। ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ, ਪਟਵਾਰੀ ਸਾਹਿਬ ਨੂੰ ਵੀ ਬੇਨਤੀ ਆ ਵੀ ਸੁਨੀਲ ਕੁਮਾਰ ਪਟਵਾਰੀ ਨੂੰ ਵੀ ਇਹਦੀ ਦਰੁਸਤੀ ਕਰ, ਨਾ ਇੰਨਾ ਕਰ। ਮੈਂ ਪਟਵਾਰੀ ਦੀ ਤਹਿ ਤੱਕ ਗਿਆ ਪਿੱਛੇ ਜਨਾਲੇ ਤੱਕ, ਡੀਸੀ ਸਾਹਿਬ ਨੂੰ ਮਾਰ ਕੀਤਾ, ਉਹਨਾਂ ਪਟਵਾਰੀ ਨੂੰ ਆਖਿਆ ਵੀ ਆ ਵੀ ਤੂੰ ਜ਼ਮੀਨੀ ਲੈਵਲ ਦੇ ਉੱਤੇ ਕੰਮ ਕਰਨ ਵਾਲਾ ਨਹੀਂ ਹੋਗਾ, ਤੂੰ ਦਫ਼ਤਰ ਦਾ ਕੰਮ ਕਰਨ ਵਾਲਾ ਬੰਦਾ। ਪਰ ਫਿਰ ਵੀ ਪਟਵਾਰੀ ਇਹ ਗੱਲ ਤਹਿ ਤੱਕ ਨਾ ਜਾਵੇ। ਬੜੀ ਸ਼ਰਮ ਵਾਲੀ ਗੱਲ ਆ ਵੀ ਗੌਰਮੈਂਟ ਇੱਕ ਬੰਨੇ ਆਖੇ ਵੀ ਮੈਂ ਇੱਥੋਂ ਭ੍ਰਿਸ਼ਟਾਚਾਰ ਖਤਮ ਕਰ ਦਾਂਗਾ, ਪਰ ਇੱਕ ਬੰਨੇ ਜਿਹੜੀ ਆ ਉਹ ਦਰੁਸਤੀ ਨਾ ਕਰੇ। ਹੁਣ ਕਿੰਨੇ ਜਾਣਿਆਂ ਦੇ ਕਹਿਣ ਤੇ ਦਰੁਸਤੀ ਨਾ ਕਰੇ ਤਾਂ ਫਿਰ ਇਹ ਤਾਂ ਕੀ ਸਮਝੇ? ਦੋ ਸਾਲ ਹੋ ਗਏ, ਤਿੰਨ ਸਾਲ ਇਹ ਗੱਲ ਨੂੰ ਚੱਲਦੇ ਆ।
ਮੇਰਾ ਨਾਮ ਰਣਜੀਤ ਸਿੰਘ, ਸਾਨੂੰ ਹਰਭਜਨ ਸਿੰਘ, ਜੋ ਕਿ ਅਸੀਂ ਇਹਨਾਂ ਕੋਲ ਪਲਾਟ ਇਹਨਾਂ ਗੰਭੀਰ ਤਿਲਕ ਰਾਜ ਗੰਭੀਰ ਕੋਲ ਪਲਾਟ ਅਸੀਂ ਲਿਆ ਸੀ, ਜਿਸ ਦੇ ਦਰੁਸਤ ਵਿੱਚ ਸੁਖਵਿੰਦਰ ਸਿੰਘ ਨੇ ਉਹ ਥਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਵਾ।
ਹਾਂਜੀ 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 ਬੇਟਾ, ਆਫਟਰ ਇੱਕ ਘੰਟੇ ਬਾਅਦ ਕਰ
ਕਬਜ਼ਾ ਸਾਡਾ ਵਾ, ਇੱਟ ਦੇ ਪਲਾਟ ਵਿੱਚ ਅਸੀਂ ਇੱਟਾਂ ਸੁੱਟੀਆਂ ਵਾ, ਮੌਕੇ 'ਤੇ ਚੈੱਕ ਕਰ ਲਓ ਜਾ ਕੇ, ਇੱਟਾਂ ਸੁੱਟੀਆਂ, ਖਾਲੀ ਪਲਾਟ ਪਿਆ, ਕਬਜ਼ਾ ਸਾਡਾ ਵਾ।
ਮੀਟਿੰਗ ਹੈ।
ਇਹ ਸੁਖਵਿੰਦਰ ਸਿੰਘ ਜਾ ਜਾ ਕੇ ਸੀਐਮ ਚ ਫੋਨ ਕਰਾ ਕੇ ਮੈਨੂੰ ਧਮਕੀ ਦਿੰਦਾ ਖਲੋ ਕੇ ਬਾਹਰ ਵੀ ਮੇਰਾ ਸੀਐਮ ਸਾਹਿਬ ਦੇ ਹੱਥ ਪੈਂਦਾ ਵਾ, ਜਿੰਨਾ ਤੱਕ ਆਮ ਆਦਮੀ ਸਰਕਾਰ ਰਹੂਗੀ ਉਹਨਾਂ ਤੱਕ ਇਹ ਸਾਡਾ ਕੋਈ ਆਵਾਜ਼ ਨਹੀਂ ਵਿੰਗਣ ਕਰ ਸਕਦਾ। ਤੀਜੀ ਗੱਲ ਇੱਕ ਇਹ ਕਹਿੰਦਾ ਵਾ ਵੀ ਜਿੱਥੇ ਭੱਜਣਾ ਭਾਲੋ ਥਾਣੇ ਭਾਲੋ, ਥਾਣੇ ਗਿਆ ਵਾ, ਪੁਲਿਸ ਵਿੱਚ ਮੰਨਿਆ ਵੀ ਮੈਂ ਪੰਜ ਲੱਖ ਰੁਪਇਆ ਤੇ ਚਾਰ ਲੱਖ ਗੰਭੀਰ ਦਾ, ਪੰਜ ਲੱਖ ਤੁਹਾਨੂੰ ਮੈਂ ਦੇਣਾ ਵਾ। ਸਰਜੀਤ ਸਿੰਘ ਭਲਵਾਨ, ਕੌਂਸਲ ਵਰਿੰਦਰ ਸਿੰਘ, ਇਹ ਸਾਰੇ ਬੰਦੇ ਵਿੱਚ ਗਵਾਹ ਸੀ। ਤੁਹਾਨੂੰ ਪੰਜ ਲੱਖ ਦੇਣਾ, ਬਾਕੀ ਤਿਲਕ ਰਾਜ ਗੰਭੀਰ ਨੂੰ ਪੈਸੇ ਦਊਂਗਾ ਮੈਂ ਸਾਰੇ, ਮੈਂ ਗੰਭੀਰ ਰਜਿਸਟਰੀ ਕਰਾਉਣਾ ਵਾ, ਤੁਸੀਂ ਆਪਾਂ ਰਾਜੀਨਾਮਾ ਕਰ ਲਈਏ। ਇੰਨੇ ਬੰਦਿਆਂ ਵਿੱਚ ਸਰਪੰਚਾਂ ਕੇ ਬਹਿ ਕੇ, ਪੰਜਾਂ ਸਰਪੰਚਾਂ 'ਚ ਬਹਿ ਕੇ ਇਹ ਆ ਕੇ ਫਿਰ ਸੀਐਮ ਸਾਹਿਬ ਕਾ ਕਰਾ ਕੇ ਫੋਨ ਵੀ ਸੀਐਮ ਸਾਹਿਬ ਨੇ ਕਿਹਾ ਤੂੰ ਕਾਹਦੇ ਪੈਸੇ ਦੇਣੇ ਆ, ਸਾਡੀ ਸਰਕਾਰ ਆ, ਸਾਡੇ ਸਭ ਕੁਝ ਚੱਲਦਾ ਵਾ, ਤੂੰ ਕੋਈ ਪੈਸੇ ਨਹੀਂ ਦੇਣਾ। ਇਹ ਫਿਰ ਮੁੱਕਰ ਕੇ ਥਾਣੇ ਦੀ ਲਿਖਤੀ ਵੇਖੋ ਸਾਡੇ ਕੋਲ ਹੈਗੀ ਆ, ਥਾਣੇ ਦਾ ਲਿਖਤੀ ਵੀ ਹੈਗੀ ਆ। ਦੋ ਵਾਰੀ ਐਸ ਐਚ ਗੁਰਵਿੰਦਰ ਸਿੰਘ ਹੁਸ਼ਿਆਰੇ ਥਾਣੇ ਉਹ 'ਚ ਵੀ ਮੁੱਕਰਿਆ ਵਾ। ਇਹ ਸਾਨੂੰ ਬਾਰ-ਬਾਰ ਧਮਕੀਆਂ ਦਿੰਦਾ ਵਾ ਵੀ ਜਿੱਥੇ ਜ਼ੋਰ ਲਾਉਣਾ ਲਾ ਲਓ, ਨਾ ਕੋਈ ਜਿੱਥੇ ਲਾਉਣਾ ਜ਼ੋਰ ਲਾ, ਤੁਹਾਨੂੰ ਪਲਾਟ ਨਹੀਂ ਮੈਂ ਦੇਣਾ ਤੇ ਨਾ ਵੰਡ ਦੇਣਾ, ਤਾਂ ਨਜਾਇਜ਼ ਨਾਲ ਲੜਦਾ ਵਾ। ਇਸੇ ਟੈਨਸ਼ਨ ਵਿੱਚ ਪਿਛਲੇ ਦੋ ਚਾਰ ਮਹੀਨੇ ਤੋਂ ਪਿਤਾ ਜੀ ਡੈਥ ਹੋ ਗਈ, ਕਿਉਂਕਿ ਚਾਰ ਲੱਖ ਰੁਪਇਆ ਚੁੱਕ ਕੇ ਅਸੀਂ ਚੁੱਕ ਕੇ ਕਰਜ਼ਾ ਚੁੱਕ ਕੇ ਦਿੱਤਾ, ਵਿਆਜ ਦਿੱਤਾ ਵਾ। ਸਾਡੇ ਪਿ- ਪਿਤਾ ਜੀ ਟੈਨਸ਼ਨ ਲੈ ਕੇ ਡੈਥ ਹੋ ਗਈ ਸਾਡੇ ਪਿਤਾ ਜੀ। ਆ ਗੰਭੀਰ ਸਿੰਘ ਤੋਂ ਸਾਡੇ ਚਾਰ ਲੱਖ ਦਾ ਨਿਆਂ ਨਹੀਂ ਹੋਣ ਡਿਆ। ਇਹ ਗੰਭੀਰ ਸਿੰਘ ਕੋਲ ਅਸੀਂ ਪੈਸੇ ਮੰਗਦੇ ਆ, ਬਾਊ ਜੀ ਸਾਡੇ ਪੈਸੇ ਦਿਓ। ਇਹ ਕਹਿੰਦਾ ਤੁਹਾਨੂੰ ਕਬਜ਼ਾ ਦਿੱਤਾ ਵਾ, ਇਹਨਾਂ ਨੇ ਕਬਜ਼ਾ ਦਿੱਤਾ ਸਾਨੂੰ। ਇਹ ਕਹਿੰਦਾ ਤੁਸੀਂ ਕਬਜ਼ਾ ਦਿੱਤਾ, ਤੁਸੀਂ ਚਾਚੇ ਨੂੰ ਨਾਲ ਕਿਉਂ ਰਲਾਇਆ? ਜੇ ਚਾਚਾ ਤੁਹਾਡਾ ਗਲਤ ਸੀ, ਜੇ ਤੁਹਾਡਾ ਚਾਚਾ ਗਲਤ ਸੀ ਤੇ ਤੁਸੀਂ ਤੁਸੀਂ ਨਾਲ ਰਲਾਇਆ, ਇਹ ਤਾਂ ਹਰ ਸਾਨੂੰ ਹਰਜਾਨਾ ਭਰਨਾ ਪੈਣ ਡਿਆ ਇੱਕ ਸੁਖਵਿੰਦਰ ਕਰਕੇ। ਸਾਡੇ ਸੁਖਵਿੰਦਰ ਮੇਰੇ ਚਾਚਾ ਲੜਕਾ ਵਾ, ਇਹ ਸਾਡੇ ਨਾਲ ਬਹੁਤ ਧੱਕਾ ਕਰਨ ਡਿਆ।
ਮਿੰਦਰ ਕੌਣ ਹੈ?
ਇਹ ਕਹਿੰਦਾ ਜਿੰਨਾ ਤੱਕ ਆਮ ਆਦਮੀ ਸਰਕਾਰ ਆ, ਪਹਿਲਾਂ ਉਹਨੇ ਮੁੱਦਾ ਨਹੀਂ ਉਠਾਇਆ। ਦੋ ਹਜ਼ਾਰ ਬਾਈ ਵਿੱਚ ਸਰਕਾਰ ਬਣਦੀ ਦੇ ਰਿਹਾ, ਉਦੋਂ ਉਹਨੇ ਸਭ ਕੁਝ ਕਰਨਾ ਸ਼ੁਰੂ ਕਰਤਾ। ਪਹਿਲੇ ਕੋਈ ਕੇਸ ਨਹੀਂ, ਕੁਝ ਨਹੀਂ ਕੀਤਾ।
ਕਿੰਨਾ ਚਿਰ ਪਹਿਲਾਂ ਬਿਆਨਾ ਹੋਇਆ ਤੁਹਾਡਾ?
ਬਿਆਨਾ ਹੋਇਆ ਦੋ ਹਜ਼ਾਰ ਉੱਨੀ ਚ, ਉੱਨੀ ਚ ਬਿਆਨਾ ਹੋਇਆ ਸੀ।
ਚਾਰ ਸਾਲ ਹੋ ਗਏ।
ਸਾਡੀ ਇੱਕ ਚ ਰਜਿਸਟਰੀ ਸੀ। ਇਹ ਆਪਣੇ ਪੈਸੇ ਵਾਪਸ ਲੈ ਆਇਆ ਸੱਤ ਲੱਖ ਰੁਪਈਆ ਬਣ ਕੇ। ਇਹਨੇ ਵੇਖਿਆ ਬਾਈ ਦੀ ਸਰਕਾਰ ਬਣ ਗਈ ਆ।
ਕਿਉਂ ਦਾਅਵਾ ਪਾ ਰਹੇ ਹੋ ਆਪਣਾ?
ਹਾਂਜੀ, ਦਾਵਾ ਇਹ ਪਾਉਂਦੇ ਸਰਕਾਰ ਸਾਡੀ, ਉਹ ਦਾਵਾ ਕੋਈ ਨਹੀਂ ਪਲਾਟ ਦਾ।
ਕਿਹੜੀ ਗੱਲ ਤੋਂ ਦਾਅਵਾ ਪਾ ਰਹੇ ਹੋ ਆਪਣਾ?
ਆਂਦੇ ਸਾਡੀ ਸਰਕਾਰ ਆ, ਜਿੰਨਾ ਤੱਕ ਸਰਕਾਰ ਹੈ ਅਸੀਂ ਕੰਮ ਨਹੀਂ ਚੱਲਣ ਦੇਣਾ। ਹਾਈ ਕੋਰਟ ਦੇ ਆਰਡਰ ਵੇਖ ਲਓ ਟੁੱਟਣ ਦੇ, ਕੋਰਟ ਦੇ ਆਰਡਰ ਵਿੱਚ ਆਉਣ ਡਿਆ ਵਾ ਵੀ ਇਹਦੀ ਦਰੁਸਤੀ ਕੀਤੀ ਜਾਵੇ। ਪਟਵਾਰੀ ਕਿਉਂ ਨਹੀਂ ਦਰੁਸਤੀ ਕਰਨ ਡਿਆ? ਪਟਵਾਰੀ ਦੀ ਤਿੰਨ ਵਾਰੀ ਬਦਲੀ ਕਰਵਾਤੀ ਅਸੀਂ, ਤੇ ਪਟਵਾਰੀ ਬਦਲੀ ਹੋਣ ਦੇ ਬਾਵਜੂਦ ਵੀ ਉਹ ਆਂਦੇ ਵੀ ਸਾਡਾ ਸੀਮ ਤੱਕ ਹੱਥ ਪੈਂਦਾ, ਪਟਵਾਰੀ ਇੱਥੋਂ ਨਹੀਂ ਚੇਂਜ ਹੋ ਸਕਦਾ। ਜਿੰਨਾ ਜ਼ੋਰ ਲਾਉਣਾ, ਇੱਕ ਪਟਵਾਰੀ ਨਹੀਂ ਚੇਂਜ ਹੋਣ ਦੇ ਦੇਣ ਦੇ। ਤੁਸੀਂ ਦੱਸੋ ਵੀ ਕਿੱਥੋਂ ਦਾ ਨਿਆਂ ਆ? ਧੱਕਾ ਹੋਣ ਡਿਆ ਸਾਡਾ, ਕਿਹੜਾ ਕੋਈ ਹੱਲ ਕਰੋ ਇਹ। ਜਾਂ ਸਾਨੂੰ ਇਹ ਪਲਾਟ ਆ, ਇਹ ਗ- ਗੰਭੀਰ ਬਾਊ ਦਾ ਪਲਾਟ ਆ, ਇਹ ਸਾਨੂੰ ਧੱਕਾ ਕਰਨ ਡਿਆ।
ਪਟਵਾਰੀ ਕੀ ਕਹਿੰਦਾ?
ਪਟਵਾਰੀ ਪਟਵਾਰੀ ਆਂਦਾ ਪਟਵਾਰੀ ਦਰੁਸਤੀ ਕਰਨ ਡਿਆ। ਉਹ ਸੁਖਵਿੰਦਰ ਸਿੰਘ ਨਾਲ ਕਹਿੰਦਾ ਮੇਰਾ ਰਲਿਆ- ਰਲਿਆ ਸੁਖਵਿੰਦਰ ਸਿੰਘ ਨਾਲ, ਉਹਨੂੰ ਕਹਿੰਦਾ ਸੀਐਮ ਸਾਹਿਬ ਮੈਨੂੰ ਫੋਨ ਹੁੰਦੇ ਆ।
ਕੀ ਕੌਣ ਆਂਦਾ?
ਇਹ ਆ ਪਟਵਾਰੀ ਸਾਹਿਬ ਕਹਿੰਦੇ ਆ, ਆਂਦਾ ਜਿੰਨਾ ਤੱਕ ਸਰਕਾਰ ਹੈ ਮੈਂ ਨਹੀਂ ਕੰਮ ਕਰ ਸਕਦਾ।
ਸੀਐਮ ਸਾਹਿਬ ਦਾ ਨਾਮ ਲੈ ਰਹੇ ਹੋ, ਤੁਹਾਨੂੰ ਵੀ ਕੋਈ ਫੋਨ ਆਇਆ ਜਾਂ ਨਹੀਂ?
ਮੈਨੂੰ ਨਹੀਂ ਕੋਈ ਸੀਐਮ ਸਾਹਿਬ ਦਾ ਫੋਨ ਆਇਆ। ਜੇ ਆਂਦਾ ਮੈਨੂੰ ਕੋਈ ਫੋਨ ਨਹੀਂ ਆਇਆ। ਇਹ ਸੁਖਵਿੰਦਰ ਮੈਨੂੰ ਖੁਦ ਕਹਿੰਦਾ ਕੇਰ ਕੇ ਜਿੰਨਾ ਤੱਕ ਸਰਕਾਰ ਭਗਵੰਤ ਮਾਨ ਦੀ ਸਾਨੂੰ ਕੋਈ ਨਹੀਂ ਕਰ ਸਕਦਾ, ਹਿਲਾ ਸਕਦਾ, ਤੇ ਜਿੱਥੇ ਲਾਉਣਾ ਜ਼ੋਰ ਲਾ ਲਓ।
ਕੀ ਚਾਹੁੰਦੇ ਹੋ?
ਸਾਨੂੰ ਨੁਕਸਾਨ ਹੀ ਹੈਗਾ। ਜੋ ਕੱਲ੍ਹ ਨੂੰ ਕੋਈ ਸਾਨੂੰ ਕੋਈ ਨੁਕਸਾਨ ਪਹੁੰਚਾਵੇ ਸਾਡੇ ਘਰ ਤੇ ਪਰਿਵਾਰ ਤੇ, ਸਾਡੇ ਪਿਤਾ ਦੀ ਡੈਥ ਹੋਈ ਇਸ ਟੈਨਸ਼ਨ 'ਚ ਹੋਈ, ਜੇ ਕੱਲ੍ਹ ਨੂੰ ਸਾਡੇ ਘਰ ਵਿੱਚ ਕੋਈ ਨ- ਜਾਨੀ ਨੁਕਸਾਨ ਹੁੰਦਾ ਵਾ, ਇਹ ਸੁਖਵਿੰਦਰ ਸਿੰਘ ਸਾਡੀ ਪ੍ਰਾਪਰਟੀ ਨੂੰ ਕੋਈ ਕਰਦਾ ਨੁਕਸਾਨ, ਸਾਡੀ ਕੰਧ ਸੁੱਟਦਾ, ਕੋਈ ਸਮਾਨ ਸੁੱਟ ਕੇ ਜਾਂਦਾ ਵਾ, ਇਹ ਸੁਖਵਿੰਦਰ ਸਿੰਘ ਜ਼ਿੰਮੇਵਾਰ ਆ। ਸਾਡੀ ਮਾਤਾ ਵੀ ਟੈਨਸ਼ਨ 'ਚ ਵੇਖੋ ਕੀ ਪ੍ਰੋਬਲਮ ਵੇਖੋ ਹੋਣ ਡਈ ਆ, ਸ਼ੂਗਰ ਦੀ ਮਰੀਜ਼ ਆ।